ਬਾੜਿਮ ਜ਼ਬਰ ਭਯਾਵੇ ਓਮੀ ਰਗੁੰ ਹਵੇ ਬ੍ਰਜਾਣਣੰਮੇ ਅਸਤੂ ਦਸ ਵੀਰਗੁੰ ਸਰਵਗਾਲਗੋ ਸਵਸਤਾਈ ਆਤਮ ਸਣੀ ਪ੍ਰਜਾ ਸਣੀ ਬਾਸੂ ਸਣੀ ਲੋਕ ਸੰਨਯ ਭਯ ਸਣੀ ਅਗਨੇ ਪ੍ਰਜਾਂ ਬਹੁਲੰਮੇ ਕਰੋ ਤਵੰਨੰ ਬਯੂਰੇ ਤੋ ਅਸਮਾ ਸੁਧੱਤਾ ਕਰਪੂਰ ਗੌਰੰ ਕਰੁਣਾਵਤਾਰੰ ਸੰਸਾਰ ਸ਼ਾਰੰ ਭੁਜਗੇਂਦ੍ਰਹਾਰੰ సదావసం హృదయా రవిందే భవం భవాణీ సహితం నమామి హరి గోవిందో హరి గోవిందో హరి ਕ੍ਰਿਸ਼ ਜੋਤ ਤੁਮਾਰੀ ਜਲ ਨਿਰਮਲ ਆ ਆ ਮैया ਜਲ ਨਿਰਮਲ ਆ ਸ਼ਰਣੇ ਪੜੇ ਜੋ ਤੇਰੀ ਸ਼ਰਣੇ ਪੜੇ